ਦੋਸਤੋ, ਸਤਿ ਸ੍ਰੀ ਅਕਾਲ। ਜੂਨ ਦਾ ਮਹੀਨਾ ਨੇੜੇ ਆਉਂਦਾ ਜਾਂਦਾ ਹੈ ਤੇ ਘੱਲੂਘਾਰਾ ਜੂਨ ਉੱਨੀ ਸੌ ਚੁਰਾਸੀ ਵਾਪਰੇ ਨੂੰ ਕਿੰਨਾ ਸਮਾਂ ਹੋ ਗਿਆ, ਪਰ ਆਪਾਂ ਵੀ ਇੱਕ ਜੂਨ ਤੋਂ ਲੈ ਕੇ, ਮਤਲਬ ਜਿਹੜਾ ਜੂਨ ਦਾ ਪਹਿਲਾ ਹਫ਼ਤਾ ਹੈ, ਉਹਦੇ 'ਚ ਹੀ ਸਾਰੇ ਲੋਕ ਯਾਦ ਕਰਦੇ ਆ, ਉਹਦੇ 'ਚ ਹੀ ਫੇਸਬੁੱਕ ਤੇ ਸਾਰੇ ਮੁਲਕ ਪੋਸਟਾਂ ਪਾਉਂਦੇ ਆ। ਤੇ ਹੁਣ ਆ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਵੀ ਐਤਕੀ ਯਾਦ ਆਇਆ, ਪਤਾ ਨਹੀਂ ਐਤਕੀ ਇਲੈਕਸ਼ਨ ਹੈ, ਕੀ ਹਿਸਾਬ ਕਿਤਾਬ ਹੈ ਮਿੱਤਰੋ। ਤੇ ਇਹਨਾਂ ਨੇ ਆਹ ਚਾਲੀਵਾਂ ਸਾਲਾਨਾ ਯਾਦ ਘੱਲੂਘਾਰਾ ਜੂਨ ਉੱਨੀ ਸੌ ਚੁਰਾਸੀ ਸਮੇਂ ਦੀ ਜ਼ਾਲਮ ਕਾਂਗਰਸ ਸਰਕਾਰ ਵੱਲੋਂ ਆ ਲਿਖਿਆ ਨਾ, ਕਾਂਗਰਸ ਸਰਕਾਰ। ਇਹ ਮੈਂ ਪੜ੍ਹਿਆ ਨਹੀਂ ਸੀ ਵੈਸੇ। ਇਹ ਮਤਲਬ ਕੀ ਵੀ ਸਾਨੂੰ ਵੋਟਾਂ ਪਾਉਣ ਇਹਨਾਂ ਦਾ ਜੂਨ ਉੱਨੀ ਸੌ ਚੁਰਾਸੀ ਜਾਂ ਘੱਲੂਘਾਰੇ ਨਾਲ ਜਾਂ ਹੋਰ ਹਿਸਾਬ ਕਿਤਾਬ ਨਾਲ ਮਿੱਤਰੋ ਕੋਈ ਇਹਨਾਂ ਦਾ ਲਿੰਕ ਨਹੀਂ। ਹੁਣ ਆਪਾਂ ਗੱਲ ਕਰਦੇ ਹਾਂ, ਜਦੋਂ ਜੂਨ ਉੱਨੀ ਸੌ ਚੁਰਾਸੀ ਘੱਲੂਘਾਰਾ ਵਰਤ ਗਿਆ ਨਾ ਮਿੱਤਰੋ, ਵਾਪਰ ਗਿਆ ਮੈਂ ਕਹਿਣ ਤੋਂ ਭਾਵ, ਤਾਂ ਉਹ ਜੂਨ ਉੱਨੀ ਸੌ ਚੁਰਾਸੀ ਦਾ ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਹਾਲ ਕਰਿਆ, ਉਹ ਢਾਏ ਦਾ ਬਦਲਾ ਲਿਆ ਭਾਈ ਬੇਅੰਤ ਸਿੰਘ ਵਰਗਿਆਂ ਨੇ, ਸਤਵੰਤ ਸਿੰਘ ਵਰਗਿਆਂ ਨੇ। ਤੇ ਜਿਹੜੇ ਆ ਪੋਸਟਰ ਲਾ ਕੇ ਗਏ, ਇਹਨਾਂ ਨੇ ਤਾਂ ਇਕੱਲੇ ਪੈਸੇ ਮਿੱਤਰੋ ਬਾਹਰੋਂ ਮੰਗਾ ਕੇ ਫੰਡ ਹੀ ਖਾਧੇ ਆ। ਤੇ ਹੁਣ ਭਾਈ ਬੇਅੰਤ ਸਿੰਘ ਜੀਆਂ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ ਖਾਲਸਾ ਜੀ ਜਿਹੜੇ ਚੋਣ ਲੜ ਰਹੇ ਐ, ਜਿਨ੍ਹਾਂ ਨੇ ਕੌਮ ਦੀ ਡਿੱਗੀ ਹੋਈ ਪੱਗ ਨੂੰ ਮਿੱਤਰੋ ਸਿਰ ਤੇ ਰੱਖਿਆ। ਤੇ ਆਹ ਪੋਸਟਰ ਤਾਂ ਇਹਨਾਂ ਨੇ ਲਾਏ ਆ ਵੀ ਕਾਂਗਰਸ ਨੂੰ ਹਿੱਟ ਕਰਨ ਵਾਸਤੇ, ਪਰ ਆਪਾਂ ਵੇਖਣਾ ਕਿ ਇੱਕ ਜੂਨ ਨੂੰ ਚੋਣਾਂ ਹੈ ਤੇ ਚਾਰ ਜੂਨ ਨੂੰ ਨਤੀਜਾ ਆਉਣਾ, ਜਿਹੜੇ ਦਿਨ ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ ਸੀ। ਤੇ ਚਾਰ ਜੂਨ ਨੂੰ ਜਦੋਂ ਨਤੀਜੇ ਆਉਣੇ ਆ ਤਾਂ ਉਹਨਾਂ ਨੇ ਜਸ਼ਨ ਮਨਾਉਣੇ ਆ। ਬਹੁਤ ਯਾਨੀ ਕਿ ਲੰਬੀਆਂ ਚੌੜੀਆਂ ਗੱਲਾਂ ਐ, ਇੰਗਲਿਸ਼ ਅਖਬਾਰਾਂ ਦੇ ਵਿੱਚ ਸਟੋਰੀਆਂ ਲੱਗਦੀਆਂ ਡੇਲੀ। ਉਹਨਾਂ ਨੇ ਜਿੰਨ ਜਿਹੜੇ ਦਿਨਾਂ ਵਿੱਚ ਸਭ ਤੋਂ ਵੱਡਾ ਤਖਤ ਸਾਹਿਬ ਆਪਣਾ ਢਾਇਆ ਗਿਆ, ਉਹਨਾਂ ਉਸ ਹਫਤੇ ਦੇ ਵਿੱਚ ਚਾਰ ਜੂਨ ਨੂੰ, ਦੋ ਜੂਨ ਨੂੰ ਅੰਦਰ ਮਿਲਟਰੀ ਐਂਟਰ ਹੋਈ, ਚਾਰ ਜੂਨ ਨੂੰ ਅਟੈਕ ਹੋਇਆ ਤੇ ਛੇ ਜੂਨ ਨੂੰ ਸੰਤ ਕਹਿ ਲਓ ਸ਼ਹੀਦ ਹੋਏ ਕਹਿ ਲਓ, ਸਿੰਘਾਂ ਦੀ ਸ਼ਹੀਦੀ ਹੋਈ। ਤਾਂ ਚਾਰ ਜੂਨ ਨੂੰ ਉਹਨਾਂ ਨੇ ਜਸ਼ਨ ਮਨਾਉਣਾ ਮਿੱਤਰੋ। ਤੇ ਜਿਹੜੇ ਨਵੇਂ ਮੁੰਡੇ ਐ ਬਾਰਾਂ ਸਾਲ ਦੇ, ਪੰਦਰਾਂ ਸਾਲ ਦੇ, ਅੱਠਵੀਂ, ਨੌਵੀਂ, ਦਸਵੀਂ ਚ ਪੜ੍ਹਦੇ ਆ, ਉਹਨਾਂ ਨੂੰ ਕੀ ਪਤਾ ਵਿਚਾਰਿਆਂ ਨੂੰ ਕਿ ਘੱਲੂਘਾਰਾ ਕੀ ਹੈ। ਉਹਨਾਂ ਦਾ ਮੋਬਾਈਲਾਂ ਤੱਕ ਧਿਆਨ ਹੈ।
ਤਾਂ ਇਹਨਾਂ ਨੇ ਹੌਲੀ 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 ਤੁਹਾਡੇ ਦਿਮਾਗ ਦੇ ਵਿੱਚੋਂ ਧਰਮ ਡਿਲੀਟ ਕਰ ਦੇਣਾ ਮਿੱਤਰੋ। ਤੇ ਆਹ ਜਿਹੜੇ ਡਾਕੂਆਂ ਨੇ, ਜਿਨ੍ਹਾਂ ਨੇ ਲਾਇਆ ਨਾ ਆਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਿਆਂ ਨੇ, ਇਹਨਾਂ ਦਾ ਮਤਲਬ ਹੈ ਪੈਸੇ ਖਾਣੇ, ਹੱਥ ਨੇ ਚੰਗੀ ਦਾਰੂ ਪੀ ਕੇ ਤੇ ਮੁਰਗੇ ਉਡਾਉਣੇ। ਇਹਨਾਂ ਦਾ ਮਤਲਬ ਇਹ ਹੈ, ਲੋਕਾਂ ਨੂੰ ਇਹ ਹੁੰਦਾ ਕਮੇਟੀ ਆ, ਪਤਾ ਨਹੀਂ ਕੀ ਹੈ। ਇਹਨਾਂ ਨੇ ਤਾਂ ਆਹ ਵੇਖੋ ਲਿਖਿਆ ਨਾ ਉੱਤੇ ਕਾਂਗਰਸ ਸਰਕਾਰ, ਇਹਨਾਂ ਨੇ ਇਕੱਲੀ ਕਾਂਗਰਸ ਪਾਰਟੀ ਨੂੰ ਹਿੱਟ ਕਰਨਾ। ਇਹਨਾਂ ਦੇ ਜਿਹੜੇ ਆਕਾ ਹੈ, ਉਹਨਾਂ ਨੇ ਹੁਕਮ ਕਰਤਾ ਕਿ ਪਿੰਡਾਂ 'ਚ ਜਾ ਕੇ ਆਹ ਫਲੈਕਸ ਲਾ ਦਿਓ, ਤੇ ਆਹ ਫਲੈਕਸਾਂ ਪਿੱਛੇ ਪਤਾ ਨਹੀਂ ਕਿੰਨਾ ਪੈਸਾ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਖਾਧਾ, ਕਿੰਨੇ ਮੈਂਬਰਾਂ ਨੇ, ਕਿੰਨੇ ਕੀ ਉਹਨੂੰ ਕਹਿੰਦੇ ਹੁੰਦੇ ਆ ਜਿਹੜਾ ਵੱਡਾ ਡਾਕੂ ਹੁੰਦਾ, ਮੈਨੇਜਰ ਨੇ, ਕਿੰਨਿਆਂ ਨੇ ਪੈਸੇ ਖਾਧੇ, ਕਿੰਨਿਆਂ ਨੇ ਡੀਜ਼ਲ ਦੇ ਬਿੱਲ ਬਣਾਏ, ਕਿੰਨਿਆਂ ਨੇ ਪੈਟਰੋਲ ਦੇ ਬਿੱਲ ਬਣਾਏ, ਕਿੰਨਿਆਂ ਨੇ ਆਹ ਫਲੈਕਸਾਂ ਵਾਲਿਆਂ ਤੋਂ ਕਮਿਸ਼ਨ ਲਿਆ ਹੋਊਗਾ, ਕਿੰਨਿਆਂ ਨੇ ਪਿੰਡਾਂ 'ਚ ਲਾਉਣ ਵਾਸਤੇ ਕਮਿਸ਼ਨ ਲਿਆ ਹੋਊਗਾ। ਮਤਲਬ ਇਹਨਾਂ ਦਾ ਕਹਿਣ ਤੋਂ ਭਾਵ ਯਾਰ ਇਹਨਾਂ ਦਾ ਘੱਲੂਘਾਰੇ ਨਾਲ ਕੋਈ ਮਤਲਬ ਨਹੀਂ। ਘੱਲੂਘਾਰਾ ਹੋਇਆ ਤਾਂ ਭਾਈ ਬੇਅੰਤ ਸਿੰਘ ਵਰਗਿਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਬਦਲਾ ਲਿਆ ਤੇ ਭਾਈ ਬੇਅੰਤ ਸਿੰਘ ਦਾ ਪਰਿਵਾਰ ਦੋ ਹਜ਼ਾਰ ਅੱਠ ਤੱਕ ਆਟਾ ਉਧਾਰਾ ਮੰਗ ਕੇ ਰੋਟੀ ਖਾਂਦਾ ਰਿਹਾ। ਹਿਸਾਬ ਲਾ ਲਓ। ਆਹ ਜਿਹੜੇ ਡਾਕੂ ਆ ਨਾ, ਥੱਲੇ ਲਿਖਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਕਿਸੇ ਨੇ ਨਹੀਂ ਉਹਨਾਂ ਨੂੰ ਪੁੱਛਿਆ ਕਿ ਤੁਹਾਡੇ ਘਰੇ ਆਟਾ ਹੈਗਾ ਕਿ ਨਹੀਂ। ਤੁਸੀਂ ਪੜ੍ਹ ਦਸਵੀਂ 'ਚ ਭਾਈ ਸਰਬਜੀਤ ਸਿੰਘ ਪੜ੍ਹਦੇ ਸੀ, ਉਹਨਾਂ ਦਾ ਨਾਮ ਕੱਟਤਾ ਕਿ ਉਹਨਾਂ ਤੋਂ ਫੀਸ ਨਹੀਂ ਭਰੀ ਗਈ। ਇਹ ਆਪਣੇ ਪੰਥ ਦਾ ਹਾਲ ਹੈ। ਸੋ ਹੁਣ ਭਾਈ ਸਰਬਜੀਤ ਸਿੰਘ ਵਰਗਿਆਂ ਦੀ ਸਪੋਰਟ ਕਰਕੇ ਉਹਨਾਂ ਨੂੰ ਮੈਂਬਰ ਆਫ ਪਾਰਲੀਮੈਂਟ ਬਣਾਓ। ਆਹ ਜਿਹੜਾ ਥੱਲੇ ਲਿਖੀ ਹੈ ਨਾ ਲਾਈਨ, ਇਹਨਾਂ ਤੇ ਕਦੇ ਵੀ ਵਿਸ਼ਵਾਸ ਨਾ ਕਰੋ, ਇਹ ਡਾਕੂ ਜਾਣਦੇ ਐ। ਸੋ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।